ਰਾਜਕ ਸਿੰਘ ਆ ਤੇ ਪਿੰਡ ਵਿਖਿਆ ਤੇ ਦੀ ਕਣਕੀ ਇੱਥੇ ਠੇਕੇ ਤੇ ਲਈ ਗਾੜੀ 20 ਕਿੱਲੇ ਕਣਕ ਆ ਸੜ ਗਈ ਇੱਥੋਂ ਤੇ 40 ਗੱਜ ਲੱਖ ਦਾ ਨੁਕਸਾਨ ਹੋ ਗਿਆ ਪਤਾ ਲੱਗਾ ਜੀ ਕਿੱਦਾਂ ਕਣਕ ਨੂੰ ਅੱਗ ਲੱਗੀ ਪਤਾ ਨਹੀਂ ਲੱਗਦਾ ਇਹ ਪਾਜੀ ਪਿਛਲੇ ਪਿੰਡ ਤੋਂ ਤੇ ਕਿੱਦਾਂ ਮਤਲਬ ਕਿੰਨੇ ਕਿੱਲੇ ਸਾਡੀ ਸਾਰੇ ਪਿੰਡ ਦੀ ਕਣਕ ਪਾਪਾ ਜੀ ੜੀ ਰਣੀ ਆ 56 ਕਿੱਲੇ ਹੋਣਗੇ ਇੱਥੇ ਆ ਟਿਕਟ ਲੈ ਹੋ ਗਿਆ ਵਾਦੀ ਹੋਣੀ ਕਿਤਾ ਕਾਬੂ ਪਾਇਆ ਗਿਆ ਬੜੀ ਦੂਰ ਕਾਬੂ ਕਦਾ ਪਾਇਆ ਸੂਆ ਨਾ ਹੁੰਦਾ ਕਾਬੂ ਪੈਣੀ ਨਹੀਂ ਆਪੇ ਕੀਤਾ ਭਾਰ ਵੀ ਨਹੀਂ ਆਈ ਨਹੀਂ ਬੋਲ ਮਤਲਬ ਆਪ ਹੀ ਲੋਕਾਂ ਨੇ ਕੀਤਾ ਕਾਬੂ ਲੋਕਾਂ ਨੂੰ ਫਾਰਵਰਡ ਤਾਂ ਨਹੀਂ ਪੁੱਛੀ ਨਹੀਂ ਇਹ ਨਾਮ ਹੈ ਜਪਾ ਸੁਖਦੇਵ ਸਿੰਘ ਪਿੰਡ ਮਗਲਨਾਰ ਮਾ ਮਗਲਿਆ ਅਸੀਂ ਕੋਕੋਲੀ ਪਿੰਡ ਦੇ ਠੇਕੇ ਤੇ ਪਹਿਲੀ ਲਈ ਉਹ ਸੱਤ ਗੱਲੇ ਪਹਿਲੀ ਠੇਕੇ ਦੀ ਉਹ ਸੜੀ ਚੜੂ ਵਿੱਚ ਹੋਰ ਪਿੰਡ ਦੀ ਟੋਟਲ ਕਿੰਨੇ ਕੰਮ ਨਹੀਂ ਸਾਡੇ ਐਪੇ ਦਾ ਪਤਾ ਕਿੰਨੇ ਬਾਅਦ ਦੇ ਪਿੰਡ ਦੇ ਦੂਰੋਂ ਪਿੰਡਾਂ ਵਾਲੇ ਪਹਿਲੀ ਲਈ ਇੱਥੇ ਠੇਕੇ ਠੇਕੇ ਲਈ ਜੀ ਬੰਸਾ ਹਾਂ 3 ਕਿਲੋ ਦੀ ਜ਼ਮੀਨ ਤੇ ਆ ਹਾਂ ਜੀ ਕਿਹੜੀ ਆਹ ਗੱਲ ਜਿਆਦੀ ਜਿਆਦੀ ਪੈਈ ਸਾਰੇ ਠੇਕੇ ਵਾਲੇ ਲੋਕ ਹੀ ਇੱਥੇ ਆਂ ਮੈਂ ਕਰਕੇ ਆਉਗਾ ਜੀ ਇਹ 100 ਤੋਂ ਤਾਂ ਜ਼ਿਆਦਾ ਹੋਣਾ 100 ਤੋਂ ਤਾਂ ਜ਼ਿਆਦਾ ਹੋਣਾ ਜਿਆਦਾ 100 ਰੁਪਏ ਤੋਂ 500 ਕਿਲੋ ਤੋਂ ਛੜੀ ਹੋਣੀ ਬਾਤ ਨਹੀਂ ਛੜੀ ਮੰਗ ਕਰਦੇ ਹੋ ਕੀ ਮੰਗ ਕਰਦੇ ਹੋ ਵਹੀ ਹੁਣ ਵੇਖੋ ਜੀ ਨਕਸ਼ਾ ਤਾਂ ਚਾਹੀਦਾ ਜਨ ਕਿੱਥਾ ਨਕਸ਼ਾ ਉਹ ਫੜੇ ਜੇ ਪਤਾ ਨਹੀਂ ਕਿਦਣਾ ਇਹਨਾਂ ਨੂੰ ਨੁਕਸਾਨ ਕਿਉਂ ਫੜਿਆ ਜਾਏ ਬੰਦਾ ਨੂੰ ਉਹ ਹੀ ਚਾਹੀਦਾ ਉਹਨੂੰ ਪੁੱਛੀ ਕਿ ਕਿਉਂ ਤਾਂ ਸਾੜੀ ਅੱਗ ਕਣਕ ਲਈ ਕਿਉਂ ਨੁਕਸਾਨ ਕੀਤਾ ਜੀ ਨਿਦਾਰਾਂ ਦਾ ਬਲਰਾਜ ਸਿੰਘ ਸਾਹਿਬ ਜੀ ਇਹ ਕਿਹੜਾ ਪਿੰਡ ਹੈ ਤੇ ਕਿੱਥੇ ਅੱਗ ਲੱਗੀ ਹੈ ਇਹ ਪਿੰਡ ਗਗਵਾਲੀਆਂ ਹੀ ਪਿੰਡ ਤੇ ਖਵਾਲੀ ਤੇ ਰਹਿਣ ਵਾਲੇ ਆ ਹਾਂ ਜੀ ਜਿੰਨੀ ਕਿ ਬੇਠੇ ਕੇ ਤਾਂ ਹੀ ਪਾਣੀ ਲਈ ਸੀ ਹੂੰ ਕਰੀਬ 8-3 ਕਿਲੇ ਸੜ ਗਏ ਆ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ 40-50 ਕਿਲਿਆਂ ਤੋਂ ਵੱਧਾ ਹੋਇਆ ਹੈ ਉਸਾਰੀ ਪੂਰੀ ਫਸਲ ਪੱਕ ਕੇ ਤਿਆਰ ਹੋਈ ਦੀ ਪੂਰੀ ਫਸਲ ਪੱਕ ਕੇ ਤਿਆਰ ਹੋਈ ਕਾਰਨ ਨਾਲ ਪਤਾ ਲੱਗਾ ਨਹੀਂ ਕਾਰਨ ਦਾ ਕੋਈ ਪਤਾ ਨਹੀਂ ਲੱਗਾ ਜੀ ਜੀ ਇਹ ਪੂਰੇ ਰਕਬੇ ਦੀ ਗੱਲ ਕਰੀਏ ਤੇ ਕਿੰਨੀ ਕੁ ਰਕਬਾ ਸਰ ਗਿਆ ਰਕਬਾ ਮੇਰੇ ਹਿਸਾਬ ਨਾਲ 70 75 ਕਿੱਲੇ ਦੇ ਲਾਗਿ ਤੱਕ ਹੋ ਸਰ ਨਹੀਂ ਇੱਕੋ ਪਿੰਡ ਦਾ ਇੱਕੋ ਪਿੰਡ ਦਾ ਹੀ ਲੱਗਦਾ ਆ ਛੜ ਪਾ ਨਹੀਂ ਆਪ ਠੇਕੇ ਦੀ ਇੱਥੇ ਜ਼ਮੀਨ ਲਈ ਆ ਇਹ ਅੱਜ ਘੰਟਾ ਤੋਂ ਪਹਿਲਾਂ ਇੱਥੇ ਨੱਗੋ ਵਾਲੀ ਦੀ ਜ਼ਮੀਨ ਸੀ ਜੇ ਕਣਕਾ ਜਿਹੜੇ ਥੋੜੇ ਜਿਹਾ ਨਾਲ ਕਣਕ ਜ਼ਿਆਦਾ ਸੀ ਇੱਥੇ ਤੇ ਅੱਗ ਲੱਗੀ ਆ ਸਾਨੂੰ ਇਨਫੋਰਮੇਸ਼ਨ ਮਿਲੀ ਫਾਇਰ ਬ੍ਰਿਗੇਡ ਵਾਲੇ ਕਿਸਾਨਾਂ ਨੇ ਆਪ ਬਹੁਤ ਮਿਹਨਤ ਕਰਕੇ ਟਰੈਕਟਰ ਸਾਰੇ ਪਾਸੇ ਲਾ ਕੇ ਅੱਗ ਨੂੰ ਬੁਝਾਇਆ ਕੰਟਰੋਲ ਕੀਤਾ ਕਿੰਨੇ ਕਿੱਕੜ ਜਿਹੜੀ ਮਤਲਬ ਜਿਹੜੀ ਖਰਾਬ ਹੋਏ ਇਹ ਤਕਰੀਬਨ 70 80 ਏਕੜ ਕਣਕਾ ਉਹਨੂੰ ਅੱਗ ਲੱਗੀ ਹੈ। ਉਹ ਕਾਰਨਾਂ ਦਾ ਪਤਾ ਲੱਗਾ ਜੀ ਹੁੰਦਾ? ਨਹੀਂ ਅਜੇ ਕੋਈ ਕਾਰਨਾਂ ਦਾ ਨਹੀਂ ਪਤਾ ਲੱਗਾ। ਦੇਖ ਰਹੇ ਆ ਵੀ ਕਿੱਦਾਂ ਅੱਗ ਲੱਗੀ ਉਹਦੇ। ਆਗੋਂ ਤੇ ਕਾਬੂ ਪਾੜਿਆ ਜਾ ਕੇ ਤੇ ਫਿਰ ਹਾਲਾ ਹਜੇ ਤੱਕ ਕਾਬੂ ਆ। ਕਿੰਨਾ ਵੀ ਟਨੌਰ ਤੇ ਕਿੰਨੀ ਏਕੜ ਕੋਟੀਆਂ ਹੋ ਗਈ? ਇਹ ਅਜੇ ਨਹੀਂ ਤੁਹਾਨੂੰ ਪਤਾ ਇਹ ਪੁੱਛ ਕੇ ਆਪਾਂ ਵੇਖਦੇ ਹਾਂ ਜੀ।